ਹੁਣ ਤੁਸੀਂ ਵੀ ਲੰਮੇ ਹੀ ਪਏ ਰਹਿਣਾ ਵਾ, ਉੱਠਣਾ ਨਹੀਂਗਾ?
ਤੇ ਕੀ ਕਰਾਂ ਉੱਠ ਕੇ?
ਲੈ ਦੱਸ।
ਲੈ ਲੈ, ਮੈਂ ਬਹਿ ਜਾਣਾ, ਲੈ।
ਮੰਜੇ ਨਾਲ ਜੁੜੇ ਰਹੋ ਫੇਰ 24 ਘੰਟੇ।
ਆ ਲੈ ਲੈ, ਬਹਿ ਗਏ, ਲੈ।
ਆਹੋ, ਇੱਕ ਭਤੀਆ ਮੰਜੇ ਨਾਲ ਜੁੜਿਆ ਰਹਿੰਦਾ, ਲੜਾਈਆਂ ਪਾਉਣਾ, ਪੁਆੜੇ ਪਾਉਣਾ।
ਤੇ ਮੈਂ ਕੀ ਕਰਾਂ ਫਿਰ ਹੁਣ?
ਕਰਨਾ ਕੀ, ਉਹਨੂੰ ਸਮਝਾਉਣਾ ਨਹੀਂ ਕੁਛ ਵੀ?
ਤੇ ਉਹਦੀ ਲੱਥ ਗਈ ਹੋਊਗੀ ਰਾਤ ਦੀ ਪੀਤੀ, ਉੱਠਿਆ ਹੋਊਗਾ ਉਹ।
ਤੇ ਹੋਰ ਉਹ ਉੱਥੇ ਮੰਜੇ ਨਾਲ ਚਿੰਬੜਿਆ ਵਾ, ਨਹਾ ਨੂਹ ਲਿਆ ਹੋਣਾ ਵਾ, ਉੱਠਿਆ ਹੀ ਹੋਣਾ ਵਾ। ਉਹ ਭਾਵੇਂ ਦੋਹਰੇ ਪੀਣ ਜਾਣ ਦੀ ਤਿਆਰੀ ਕਰਦਾ ਹੋਵੇ। ਤੁਸੀਂ ਕਾਹਦੇ ਵਾਸਤੇ ਪੁੱਛਣ ਡਏ ਵੀ ਉੱਠਿਆ ਕਿ ਨਹੀਂ?
ਤੇ ਕੱਲ ਘੱਟ ਬੇਇੱਜ਼ਤੀ ਹੋਈ ਸੀ?
ਇਹੋ ਹੀ ਕਰਾਉਣ ਡਿਆ। ਉਹ ਉਹਨਾਂ ਦਾ ਸਿਰ ਭੋਇਆ ਵੀ ਉੱਥੋਂ ਆਣ ਕੇ ਸਾਡੀ ਬੇਇੱਜ਼ਤੀ ਕਰਨ।
ਮੈਂ ਨਾ ਸ਼ਦਾਈਆਂ ਨਾਲ ਵਾਹ ਪੈ ਗਿਆ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਕਰੀਏ ਤੇ ਕਰੀਏ ਕੀ ਹੁਣ।
ਕਰਨਾ ਕੀ, ਉਹਨੂੰ ਇੱਕ ਵਾਰ ਪੁੱਛ ਲਓ ਅੱਜ। ਜੇ ਤੇ ਸਾਡੇ ਆਖੇ ਲੱਗੂਗਾ ਠੀਕ ਵਾ, ਜੇ ਨਾ ਲੱਗੂਗਾ ਤੇ ਫਿਰ ਭਾਈ ਗੱਲ ਖਤਮ ਆ। ਚੰਗੇ ਭਲੇ ਰਿਸ਼ਤੇਦਾਰ ਸਾਡੇ, ਕਿਤੇ ਸਾਡੀ ਇੰਨੀ ਆਗਤ ਭਾਗਤ ਜਾਂਦਿਆਂ ਨੂੰ ਕਿਤੇ ਹੱਥੀਂ ਛਾਵਾਂ ਹੁੰਦੀਆਂ ਸੀ, ਜਿਹੜੇ ਸਾਡੀ ਇੰਨੀ ਬੇਇੱਜ਼ਤੀ ਕਰਕੇ ਗਏ ਆ, ਸਿਰਫ ਇਹਨਾਂ ਦੇ ਮਗਰ ਲੱਗ ਕੇ।
ਉਹ ਦੰਦਰ ਘੱਟ ਬਲਜੀਤ ਵੀ ਨਹੀਂ ਗੀ। ਹੁਣ ਕਰੇ ਬੰਦਾ ਕੀ?
ਭਾਵੇਂ ਬਲਜੀਤ ਨਹੀਂ ਨਾ ਘੱਟ।
ਭਰਜਾਈ ਤੇ ਆਪਣੀ ਕੁੜੀ ਦਾ ਹੀ ਪੱਖ ਪੂਰੀ ਤੁਰੀ ਜਾਂਦੀ ਆ। ਇੱਕ ਹੱਥ ਨਾਲ ਤਾੜੀ ਤੇ ਵੱਜਦੀ, ਮੈਨੂੰ ਇਹ ਦੱਸ ਪਹਿਲਾਂ।
ਭਰਜਾਈ ਪੱਖ ਪੂਰਦੀ ਆ ਤੇ ਉਹ ਮਨਜੋਤ ਕੀ ਉਹ ਘੱਟ ਵਾ? ਉਹ ਆਂਦਾ ਮੇਰੀ ਭੈਣ ਨੂੰ ਕੋਈ ਓਏ ਨਾ ਆਖੇ।
ਉਹ ਇੱਕ ਹੱਥ ਨਾਲ ਨਹੀਂ ਤਾੜੀ ਵੱਜਦੀ ਦੰਦਰ, ਜਿੱਥੇ ਕਿਤੇ ਲੜਾਈ ਹੋਊਗੀ ਜਨਾਨੀ ਦੇ ਸਿਰੋਂ ਪੈਰੋਂ ਗੱਲ ਉੱਠਦੀ ਆ ਤੇ ਫਿਰ ਲੜਾਈ ਹੁੰਦੀ ਆ।
ਇਹਨਾਂ ਦਾ ਤਾਂ ਰੋਜ਼ ਦਾ ਹੀ ਕੁੱਤੀ ਚੀਕਾ ਹੋ ਗਿਆ ਵਾ, ਹੁਣ ਕੌਣ ਰੋਜ਼ ਨਜਿੱਠਿਆ ਕਰੂਗਾ ਇਹਨਾਂ ਦੀਆਂ ਗੱਲਾਂ?
ਮੈਂ ਇੱਕੇ ਵਾਰ ਕਹਿਣਾ ਸੀ, ਮੈਂ ਨਹੀਂ ਮੁੜ ਕੇ ਕਹਿਣਾ, ਜੇ ਮੁੜ ਕੇ ਕੋਈ ਗੱਲ ਹੋਈ ਮੈਂ ਨਹੀਂ ਕਹਿਣਾ।
ਉੱਠੋ ਸਹੀ, ਵੇਖੀਏ।
ਜਾਂ ਵੇਖ ਭਲਾ।
ਉਹ ਵੇਖਣਾ ਨਹੀਂ ਮੈਂ ਕੱਖ ਵੀ, ਜੇ ਤੇ ਜਾਣਾ ਵਾ ਤੇ ਜਾਓ, ਜੇ ਨਹੀਂ ਤੇ ਗੱਲ ਮੁਕਾਓ।
ਚੱਲ ਤੁਰ ਬਾਬਾ।
ਚੰਗਾ ਰਿਸ਼ਤਾ ਕਰਾਤਾ, ਸਿਆਪੇ ਨੂੰ ਫੜੇ ਗਏ ਆਪਾਂ। ਜੇ ਮੈਨੂੰ ਪਤਾ ਹੁੰਦਾ ਨਾ ਵੀ ਰਘਬੀਰ ਨੇ ਵੀ ਇੰਨੀ ਅੱਤ ਕਰਿਆ ਕਰਨੀ ਆ, ਤੇ ਕਦੀ ਰਿਸ਼ਤਾ ਨਹੀਂ ਕਰਾਉਣਾ।
ਤੇ ਦੰਦਰ ਪਹਿਲਾਂ ਪੀਂਦਾ ਸੀ ਰਘਬੀਰ, ਤੇਰੇ ਸਾਹਮਣੇ ਹੀ।
ਤੇ ਹੁਣ ਜੇ ਪੀਣ ਡਿਆ ਪਿਆ ਤੇ ਬੰਦਿਆਂ ਵਾਂਗੂ ਪੀਵੇ।
100 ਤੇ ਰੱਤੀ ਹੀ ਹੈ।
ਮੈਂ ਕਿਹਾ ਬੰਦਿਆਂ ਵਾਂਗੂ ਪੀਵੇ, ਰੋਟੀ ਖਾਣ ਲੱਗਾ ਇੱਕ ਪੈਗ ਲਾ ਲੇ ਜ਼ਰੂਰੀ, ਜੇ ਨਹੀਂ ਇਹਦੇ ਕੋਲ ਰਹਿ ਹੁੰਦਾ ਤੇ।
ਕਾਹਦੇ ਵਾਸਤੇ ਪੀਣੀ? ਜਿਹੜੀ ਚੀਜ਼ ਘਰ ਲੜਾਈ ਪਾਉਂਦੀ, ਉਹ ਚੀਜ਼ ਨੂੰ ਲਿਆਉਣਾ ਹੀ ਕਿਉਂ ਆ ਘਰ?
ਸ਼ਦਾਈ 24 ਘੰਟੇ ਬਣਿਆ, ਨਾਲੇ ਸਾਨੂੰ ਸ਼ਦਾਈ ਬਣਾਇਆ ਇਹਨੇ, ਕਿਤੇ ਗੰਦ ਪਾ ਕੇ ਰੱਖ ਦਿੱਤਾ ਵਾ, ਕਿੰਨਾ ਇਹਨੇ ਦੁਖੀ ਕੀਤਾ ਵਾ।
ਚੱਲ ਆ ਚੱਲੀਏ ਭਲਾ, ਵੇਖ ਲੈਨੇ ਆ ਕੀ ਆਂਦਾ ਕੀ ਨਹੀਂ।
ਉਹਨੇ ਤੇ ਆਖਣਾ ਮੈਂ ਸੱਚਾ ਹੀ ਬਣਾ ਵਾਂ ਤੇ।
ਆ ਜਾ ਚਾਚਾ।
ਆਈ ਹੋਸ਼?
ਆ ਤੂੰ ਹੋਸ਼ ਨੂੰ ਹੋਸ਼ ਹੀ ਆ, ਮੈਂ ਕਿਹਾ ਨਹਾ ਧੋ ਕੇ ਬੈਠਾ ਕਦੋਂ ਦਾ ਮੈਂ ਤੇ।
ਨਹਾ ਧੋ ਕੇ ਬੈਠਾ, ਛੁਹਾਰੇ ਵਾਲੇ ਆਉਣ ਲੱਗੇ ਆ।
ਅੱਗੇ ਛੁਹਾਰਾ ਲੱਗਾ ਮਾੜਾ।
ਆਹੋ, ਤੇਰਾ ਤਾਂ ਛੁਹਾਰਾ ਨਾ ਹੀ ਪੈਂਦਾ ਤੇ ਚੰਗਾ ਸੀਗਾ।
ਲੈ, ਉਦੋਂ ਤੇ ਚਾਚੀ ਤੂੰ ਹਟਦੀ ਨਹੀਂ, ਸੁੱਖਣਾ ਸੁੱਖਦੀ ਹੁੰਦੀ ਆ ਗੁਰਦੁਆਰੇ ਜਾ ਜਾ ਕੇ ਕਿ ਜਸੀਆ ਮੇਰਾ ਵਿਆਹਿਆ ਜਾਵੇ, ਇਹਦੀ ਹੌਲਦਾਰੀ ਟੁੱਟ ਜੇ।
ਸੁੱਖਣਾ ਸੁੱਖ ਕੇ ਤੇ ਗਲਤੀ ਕਰ ਬੈਠੀ ਆ, ਉਹ ਵੀ ਆਪਣਾ ਨਿੱਕ ਦਾ ਰਿਸ਼ਤਾ ਕਰਾ ਕੇ।
ਕਿਉਂ, ਹੁਣ ਕੀ ਹੋ ਗਿਆ ਵਾ?
ਤੂੰ ਤੇ ਅੱਖਾਂ ਤੇ ਪੱਟੀ ਬੱਧੀ ਆ, ਤੈਨੂੰ ਨਹੀਂ ਕਿਸੇ ਗੱਲ ਦਾ ਪਤਾ।
ਉਹ ਚਾਚੀ ਹੁਣ ਬੁਝਾਰਤਾਂ ਪਾਈ ਜਾਣੀ, ਕੋਈ ਗੱਲ ਵੀ ਦੱਸਣੀ ਆ।
ਜਿਹੜੀ ਕਰਤੂਤ ਕਰਨ ਡਿਆ ਸੀ, ਕਿਉਂ ਕੁੜੀ ਦੇ ਗਲ 'ਚ ਰੱਸੀ ਪਾਉਣ ਡਿਆ ਸੀ, ਕਿਉਂ ਫਾਹ ਦੇਣ ਡਿਆ ਸੀ ਕੁੜੀ ਨੂੰ, ਕਿਹੜੀ ਗੱਲੋਂ ਇਹਨੂੰ ਦੇਣ ਡਿਆ ਸੀ?
ਕਿਹਦੇ
ਵੇਖਿਆ,
ਕਿਹਦੇ ਰਸਾ ਪਾਇਆ ਮੈਂ?
ਲੈ
ਤੂੰ ਹੀ ਦੱਸ ਦੇ।
ਤੈਨੂੰ ਪਤਾ ਨਹੀਂ ਬਿਲਕੁਲ, ਇੰਨਾ ਸ਼ਰਾਬੀ ਵੀ ਨਹੀਂ ਸੀ ਤੂੰ।
ਉਹ ਐਵੇਂ ਚਾਚਾ ਚਾਚੀ ਤੁਸੀਂ ਮਾਰੀ ਜਾਂਦੇ ਜੇ, ਮੈਂ ਕਿਹਦੀ ਗੱਲ ਤੇ ਰਸਾ ਪਾਉਣਾ ਸੀ?
ਲੈ ਚੰਗੇ ਭਲੀ ਸਾਡੀ ਰਿਸ਼ਤੇਦਾਰੀ ਆ, ਤੈਨੂੰ ਵਿਆਹ ਕੇ ਉੱਥੇ ਤੇ ਅਸੀਂ ਪਛਤਾਉਣ ਡਏ ਆ। ਆਏ ਗਏ ਦੀ ਸਾਡੀ ਕਦਰ ਕਰਦੇ ਸੀ ਉਹ, ਹੁਣ ਸਾਡੀ ਕੀ ਕਦਰ ਰਹਿ ਗਈ ਉੱਥੇ?
ਆਪਣੀ ਆਪੇ ਕਦਰ ਘਟਾ ਲਈ ਆਪਾਂ।
ਤੁਸੀਂ ਹੁਣ ਮੈਨੂੰ ਸਮਝ ਨਹੀਂ ਲੱਗੇ ਤੁਸੀਂ ਕਹਿਣ ਕੀ ਰਹੇ ਜੇ, ਕਿੱਥੋਂ ਗੱਲਾਂ ਡੇ ਕਰਨ ਤੁਸੀਂ।
ਨਹੀਂ, ਤੂੰ ਹੁਣ ਸ਼ਰਾਬ ਛੱਡਣੀ ਆ ਕਿ ਨਹੀਂ ਛੱਡਣੀ, ਤੂੰ ਇਹੋ ਦੱਸ ਦੇ ਮੇਨ ਆਈਡੀਆ।
ਮੈਂ ਚਾਚੀ ਪੀਤੀ ਨਹੀਂ ਸਵੇਰ ਦੀ ਵੇਲਾ, ਮੈਂ ਬੈਠਾ ਠੀਕ ਠਾਕ ਘਰ ਆਪਣੇ।
ਅਗਲੀ ਨਿਕਲ ਗਈ ਆ ਤੇਰੇ ਢਿੱਡ ਚੋਂ।
ਉਹ ਹੋ ਗਿਆ ਕਿਤੇ ਖਾਧੀ ਪੀਤੀ ਵਾਧਾ ਘਾਟਾ ਪੀ ਲਈ ਕਿਤੇ ਕਿ।
ਚੱਲ ਉਹ ਛੱਡ ਹੁਣ ਤੂੰ, ਨਹੀਂ ਉਹ ਨਹੀਂ, ਕਿਉਂ ਇਸ ਤਰ੍ਹਾਂ ਕੁੜੀ ਨੂੰ ਕਿਉਂ ਤੰਗ ਕਰਦਾ
ਫੇਰ ਉਹ ਗੱਲ, ਕਿਹੜੀ ਕੁੜੀ ਨੂੰ ਮੈਂ ਤੰਗ ਕੀਤਾ?
ਇਹਨੂੰ, ਬਲਜੀਤ ਨੂੰ? ਹੈ
ਇਹਨੂੰ ਤੰਗ ਮੈਂ ਕੀਤਾ?
ਆਹੋ, ਮਾਰਦਾ ਤੂੰ ਗਿਆ।
ਚਾਚਾ ਮੇਰੀ ਤੇ ਜਾਨ ਵਾ ਜਾਨ, ਤੇ ਜਾਨ ਆਪਣੀ ਨੂੰ ਕੌਣ ਤੰਗ ਕਰਦਾ ਭਲਾ?
ਬੇਫਫੜੇ ਕਰਦਾ, ਬੇਫਫੜੇ।
ਕੋਈ ਨਹੀਂ ਕਰਦਾ, ਕੋਈ ਨਹੀਂ ਕਰਦਾ ਤੰਗ।
ਜੇ ਉਹਨੂੰ ਮੈਂ ਕੋਈ ਲੜਾਈ ਝਗੜਾ ਕਰਾਂ ਤੇ ਉਹ ਮੇਰੇ ਨਾਲ ਇੱਥੇ ਬੈਠੀ ਹੋਵੇ, ਤੁਹਾਨੂੰ ਪਤਾ ਝੱਟ ਝੋਲੇ 'ਚ ਕੱਪੜੇ ਪਾ ਕੇ ਭੱਜ ਜਾਂਦੀ ਪੇਕਿਆਂ ਨੂੰ।
ਅੱਛਾ, ਇਹਦਾ ਇਰਾਦਾ ਨਾ ਗਈ ਨਹੀਂ ਗਈ, ਗਈ ਕਿਉਂ ਨਹੀਂ ਉਹ?
ਕਿਉਂ ਜਾਨੂ? ਇਹ ਜਾਨ ਆ ਮੇਰੀ, ਮੇਰਾ ਪਿਆਰ ਪਤਾ ਕਿੰਨਾ ਉਹਦੇ ਨਾਲ।
ਫਫੜੇ ਨਾ ਕਰ ਬਹੁਤੇ, ਬੰਦਿਆਂ ਵਾਲੀ ਗੱਲ ਕਰ।
ਲੈ ਚਾਚੀ, ਇਹ 'ਚ ਕੋਈ ਓਹਲਾ ਵਾ ਜਾਂ ਦੋ ਰਾਏ ਆ?
ਉਹ ਜਿਹੜੇ ਦੋ ਜਾਣੇ ਆਏ ਸੀ ਮਾਂ ਪੁੱਤ, ਉਹ ਸ਼ਦਾਈ ਸੀ ਫਿਰ। ਇੰਨੀਆਂ ਗੱਲਾਂ ਜਿਹੜੀਆਂ ਕਰਕੇ ਗਏ ਆ, ਕਿਤੇ ਸਾਡੀ ਕੁੱਤੇ ਖਾਣੀ ਕਰਕੇ ਗਏ ਆ। ਮਨਜੋਤ ਹੀ ਨਹੀਂ ਸੀ ਮਾਨ, ਕਿਤੇ ਭੂਆ ਜੀ ਭੂਆ ਜੀ ਕਰਦੇ ਸੀ, ਕਿਤੇ ਸਾਡਾ ਰਾਹ ਉਡੀਕਦੇ ਸੀ, ਕਿਤੇ ਸਾਡੀ ਕੁੱਤੇ ਖਾਣੀ ਕਰਕੇ ਗਏ ਆ।
ਹੁਣ ਚਾਚੀ ਕੀ ਪਤਾ ਤੂੰ ਉਹਨਾਂ ਨੂੰ ਕੀ ਕੋ ਕਿਹਾ ਹੋਊਗਾ ਤਾਂ ਹੀ ਤੇਰੇ ਦੁਆਲੇ ਹੋਏ ਉਹਨਾਂ ਦੇ।
ਤੇਰੇ ਕਰਕੇ, ਤੇਰੇ ਕਰਕੇ।
ਭਰਜਾਈ ਪਤਾ ਕੀ ਆਂਦੀ ਸੀ ਸੱਸ ਤੇਰੀ?
ਮੇਰੇ ਕਰਕੇ? ਹਾਂ,
ਆਂਦੀ ਵੀ ਪਤਾ ਨਹੀਂ ਕਿਹੜੇ ਯੁੱਗ ਦਾ ਵੈਰ ਲਿਆ ਤੁਸੀਂ ਸਾਡੇ ਕੋਲ। ਉਹ ਆਹ ਗੱਲਾਂ ਕਰਦੀ ਆ।
ਐਵੇਂ ਸੱਸ ਮੇਰੀ ਵੀ ਵਿਹਲੀ ਆ।
ਜੇ ਉਹਦਾ ਤੂੰ ਚੱਜਦਾ ਹੋਵੇ ਨਾ, ਕੋਈ ਗੱਲ ਨਾ ਹੋਵੇ। ਰਘਬੀਰ, ਤੂੰ ਹੀ ਸਾਡੀ ਬੇਇੱਜ਼ਤੀ ਕਰਾਉਣ ਡਿਆ ਚਾਰ ਚਫੇਰੇ।
ਤੇ ਚਾਚੀ ਇੱਥੇ ਗੱਲ ਹੋਈ ਕੀ ਆ?
ਲੈ ਅਜੇ ਉਹਨੇ ਪੈਰਾਂ ਦੇ
ਆਵੇ ਅਸੀਂ ਚੰਗੇ ਭਲੇ ਦੋਵੇਂ ਜੀ, ਆਵੇ ਆ ਮੇਰੀ ਜਾਨ ਆ ਇੱਧਰ।
ਲੈ
ਕੀ ਹੋਇਆ ਵਾ? ਲੈ ਚਾਚੀ ਹੁਣਾਂ ਸਾਹਮਣੇ ਤੂੰ ਡੈ ਪਈ ਨਖਰੇ ਕਰਨ ਫੇਰ।
ਆ ਬਹੁਤੇ ਪਖੰਡ ਨਾ ਕਰ, ਉਹ ਜਾ ਉੱਥੇ ਬਹਿ ਜਾ ਜਾ ਕੇ ਜਿੱਥੇ ਬੈਠਾ ਸੀਗਾ।
ਉਹ ਹੋਇਆ ਕੀ ਆ? ਤੂੰ ਤਪੀ ਫਿਰਦੀ ਆ ਨਾ ਸਾਹਮਣੇ, ਪਹਿਲਾਂ ਚੰਗੀ ਭਲੀ ਸੀ ਤੂੰ।
ਬਲਜੀਤ ਇੱਧਰ ਆ, ਇੱਧਰ ਆ ਬਲਜੀਤ, ਇੱਧਰ ਆਣ ਕੇ ਦੱਸ ਗੱਲ, ਇੱਧਰ ਆ ਵੇ।
ਚਲ ਆ ਇੱਧਰ ਆ, ਲੈ ਦੱਸ।
ਵੀ ਉਹ ਐਦਾਂ ਕਰਦਾ ਜਿਸ ਤਰ੍ਹਾਂ ਇਹਨੂੰ ਗੱਲ ਦਾ ਹੀ ਨਹੀਂ ਪਤਾ।
ਨਹੀਂ ਗਿਆ ਤੇ ਬੜਾ ਫਿਰ ਹੁਮ ਹਮਾ ਕੇ ਹੀ, ਤੇ ਫਿਰ ਗਾੜੀ ਕੋਈ ਨਹੀਂ ਤੇਰਨਾ, ਹੱਸੀ ਨਹੀਂ ਤੇਰਨਾ ਫਿਰ ਗਾੜੀ।
ਉਹ ਤੁਹਾਡੇ ਕੋਲ ਸੁਣਾਉਂਦੀ ਆ।
ਲੈ ਆਂਦਾ ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ, ਮੈਂ ਨਹੀਂ ਇਹਨਾਂ ਨੂੰ ਫਾਹ ਦਿੱਤਾ।
ਬੰਦੇ ਉਹ ਤੇਰੇ
ਦੱਸ ਹੁਣ।
ਨਾ ਦੱਸ ਹੁਣ, ਸਾਰੇ ਜਾਣੇ ਬੈਠੇ ਆ, ਬੜਾ ਸਮਝਾਉਣ ਡੇ ਆ ਨਾ, ਦੱਸ ਹੁਣ ਕਿਉਂ ਫਾਹ ਦਿੱਤਾ ਨਹੀਂ ਭਲਾ ਤੂੰ?
ਮੈਨੂੰ ਪਤਾ ਹੀ ਨਹੀਂ ਫਾਹ ਕਦੋਂ ਮੈਂ ਦਿੱਤਾ, ਤੁਸੀਂ ਪਤਾ ਨੀ ਕਿਹੜੀਆਂ ਗੱਲਾਂ ਕਰੀ ਜਾਂਦੇ, ਕਿ ਸੁਪਨਾ ਤੇ ਵੇਖਿਆ ਤੁਸੀਂ?
ਭਰਾਵਾ ਫਾਹ ਅਸੀਂ ਵੀ ਨਹੀਂ ਵੇਖਿਆ ਦਿੰਦਿਆਂ। ਸਾਨੂੰ ਤਾਂ ਭਾਬੀ ਨੇ ਆਣ ਕੇ ਕਿਤੇ ਇੰਨਾ ਰੌਲਾ ਪਾਇਆ ਵੀ ਮੇਰੀ ਕੁੜੀ ਮਾਰ ਦੇਣ ਲੱਗੇ ਸੀ, ਉਧਰੋਂ ਇਹਨੇ ਰੌਲਾ ਪਾਇਆ ਮੈਨੂੰ ਮਾਰ ਦੇਣ ਲੱਗਾ ਵਾ, ਤੇ ਅਸੀਂ ਸੱਚ ਮੰਨਣਾ ਨਹੀਂ ਉਹਦਾ।
ਹਾਂ ਫੇਰ? ਚੱਲ ਇੱਕ ਮਿੰਟ, ਤੈਨੂੰ ਮੈਂ ਫਾਹ ਦਿੱਤਾ ਹੈ?
ਆਹੋ।
ਕਿੱਥੇ?
ਉੱਥੇ ਟਾਹਲੀ ਲੱਗ ਗਈ।
ਤੇਰੇ ਗਲੇ 'ਚ ਰੱਸੀ ਪਾਈ, ਟਾਇਰ ਪਾਇਆ, ਕੀ ਪਾਇਆ?
ਰੱਸੀ ਪਾਈ ਸੀ।
ਅੱਛਾ, ਹੁਣ ਚਾਚਾ ਤੂੰ ਵੀ ਸਿਆਣਾ ਬੈਣਾ ਵਾ, ਤੂੰ ਵੀ ਲੋਕਾਂ ਦੇ ਫੈਸਲੇ ਜਾਂਦਾ, ਹੁਣ ਆਪਣੇ ਘਰ 'ਚ ਹੀ ਫੈਸਲਾ ਕਰ। ਜੇ ਇਹਦੇ ਮੈਂ ਗਲ 'ਚ ਰੱਸੀ ਪਾਈ ਨਹੀਂ, ਮੈਂ ਰਗਾਂ ਘੁੱਟੀਆਂ ਹੁੰਦੀਆਂ, ਇਹਦੇ ਗਲੇ ਤੇ ਨਿਸ਼ਾਨ ਪੈਣੇ ਕਿ ਨਹੀਂ ਪੈਣੇ? ਚਾਚੀ ਵੇਖਾਂ ਭਲਾ ਨਿਸ਼ਾਨ ਹੈਗਾ ਕੋਈ ਇਹਦੇ ਗਲੇ ਤੇ?
ਉਹ ਮੇਰੇ ਮਾਂ ਪਿਓ ਨੇ ਉਦੋਂ ਨੂੰ ਆ ਗਏ, ਨਾਲੇ ਮੈਂ ਆਪਣੇ ਆਪ ਦਾ ਬਚਾਅ ਕੀਤਾ।
ਲੈ।
ਮੇਰਾ ਕਿਤੇ ਇੰਨਾ ਮੇਰਾ ਸਾਹ ਔਖਾ ਹੋਇਆ, ਕਿਤੇ ਹੱਥ ਵਿੱਚ ਮੈਂ ਦਿੱਤੇ ਤੇ ਤਾਂ ਕਿਤੇ ਮੈਂ ਬਚੀ ਆ।
ਇਹਦਾ ਮਤਲਬ ਕਿ ਤੂੰ ਸੱਚਾ ਵਾ ਤੇ ਉਹ ਸਾਰੇ ਝੂਠੇ ਆ, ਹਨਾ?
ਜਦੋਂ ਮੈਂ ਕੋਈ ਕੀਤਾ ਹੀ ਨਹੀਂ ਤੇ ਮੈਂ ਕਿੱਦਾਂ ਮੰਨ ਜਾ?
ਲੈ।
ਨਾ ਮੈਂ ਤੇਰਾ ਸੱਚ ਮੰਨਣਾ ਸੀ, ਨਾ ਮੈਂ ਇਹਨਾਂ ਦਾ ਮੰਨਣਾ ਸੀ। ਉਹ ਜਿਹੜੇ ਆਏ ਸੀ ਨਾ ਭਤੀਆ ਤੇ ਭਰਜਾਈ, ਉਹਨਾਂ ਨੇ ਸਾਨੂੰ ਆਖਿਆ ਵੀ ਅਸੀਂ ਭੱਜ ਕੇ ਛਡਾਏ ਆ।
ਫੁੱਫੜ ਜੀ,
ਉੱਤਰ ਕੇ।
ਕੀ ਪਤਾ ਕੀ ਤੁਸੀਂ ਗੱਲਾਂ ਕਰੀ ਜਾਂਦੇ।
ਜਿਹੜੇ ਹੁੰਦੇ ਆ ਨਾ ਸ਼ਰਾਬੀ, ਉਹਨੂੰ ਮਾਂ ਦਾ ਪਤਾ, ਭੈਣ ਦਾ ਪਤਾ ਜਾਂ ਹੋਰ ਕਿਸੇ ਰਿਸ਼ਤੇ ਦਾ ਪਤਾ। ਜਿਹੜੇ ਹੁੰਦੇ ਨਾ ਆਂਢ ਗੁਆਂਢ ਜਾਂ ਘਰ ਦੀ, ਉਹਦਾ ਨਹੀਂ ਪਤਾ ਹੁੰਦਾ, ਬਸ ਉਦੋਂ ਮਚਲੇ ਹੋ ਜਾਂਦੇ ਆ। ਹੈਂ, ਪਰ ਕੁੱਟਣ ਡੈ ਪੈਣ, ਪਰ ਛਿੱਤਰ ਪੈਣ ਡੈ ਪੈਣ।
ਕੀ ਪਤਾ। ਮੈਨੂੰ ਇਹ ਗੱਲ ਦੱਸ ਪਹਿਲਾਂ, ਜਿਉਂ ਤੂੰ ਵਿਆਹੀ ਕਦੀ ਤੇ ਮੈਂ ਹੱਥ ਚੁੱਕਿਆ ਹਜੇ ਤੱਕ?
ਰੋਜ਼ ਦਿਹਾੜੀ ਤੇ ਫੈਸਲੇ ਹੁੰਦੇ ਆ, ਮੈਨੂੰ ਨਹੀਂ ਪਤਾ ਸੱਚਾ ਕਿਹੜਾ ਤੇ ਝੂਠਾ ਕਿਹੜਾ ਵਾ। ਸਾਨੂੰ ਧੌਲੇ ਝਾਟੇ ਬੁੱਢੇ ਬਾਰੇ ਸਾਡੀ ਤੂੰ ਬੇਇੱਜ਼ਤੀ ਕਰਾਉਣ ਡਿਆ ਵਾ।
ਕਹਿੰਦੇ ਸ਼ਰਾਬੀ ਬੰਦੇ ਨੂੰ ਪਤਾ ਨਹੀਂ ਜੀ ਲੱਗਦਾ, ਸਭ ਪਤਾ ਹੁੰਦਾ ਵਾ। ਉਹ ਰੋਟੀ ਮੂੰਹ ਦੀ ਜਗ੍ਹਾ ਕੰਨ 'ਚ ਕਿਉਂ ਨਹੀਂ ਪਾ ਲੈਂਦਾ?
ਅੱਛਾ, ਮੈਂ ਸ਼ਰਾਬੀ, ਤੂੰ ਸੋਫੀ ਆ ਨਾ?
ਹੁਣ ਤੂੰ ਵੀ ਸੋਫੀ ਆ।
ਨਹੀਂ, ਇੱਕ ਮਿੰਟ, ਇਹਨੂੰ ਪੁੱਛਣਾ, ਤੂੰ ਸੋਫੀ ਆ ਨਾ ਹੁਣ? ਤੂੰ ਤਾਂ ਨਹੀਂ ਸ਼ਰਾਬ ਪੀਂਦੀ, ਤੇ ਤੈਨੂੰ ਇਹ ਨਹੀਂ ਪਤਾ ਕਿ ਘਰ ਕੋਈ ਆਇਆ ਕਿ ਉਹਨੂੰ ਚਾਹ ਪਾਣੀ ਪੁੱਛੀਦਾ ਵਾ, ਜਾਂ ਚਾਹ ਘੁੱਟ ਬਣਾ ਕੇ ਲੈ ਚਾਚੀ ਚਾਚੇ
ਆਹੋ।
ਉਹ ਕੋਈ
ਵਾਸਤੇ।
ਨਹੀਂ, ਅਸੀਂ
ਨਹੀਂ, ਚਾਹ ਪੀ ਆਏ
ਮੈਂ ਨਹੀਂ
ਨਹੀਂ ਚਾਹ ਪੀਣੀ ਭਰਾਵਾ, ਅਸੀਂ ਨਹੀਂ
ਆ, ਅਸੀਂ ਨੀ ਚਾਹ ਪੀਣੀ।
ਆ ਬਹਿ ਜਾ।
ਪੀਣੀ ਚਾਹ। ਇੱਥੇ ਬਹੁ, ਇੱਥੇ ਬਹੁ ਤੂੰ।
ਉਹ ਨਹੀਂ ਨਹੀਂ,
ਨਹੀਂ ਨਹੀਂ, ਅਸੀਂ ਇੱਥੇ ਬਹੁ, ਹੁਣ ਗੱਲ ਇੱਕ ਨਿਬੇੜ ਕੇ ਜਾਣੀ ਅੱਜ। ਹੁਣ ਤੂੰ ਦੱਸ ਦੇ ਵੀ ਕੀ ਕਰਨਾ ਵਾ।
ਜਾਂ ਏਦਾਂ ਕਰ, ਜਾਂ ਸ਼ਰਾਬ ਛੱਡ ਦੇ ਤੇ ਜਾਂ ਫਿਰ ਇਹਨੂੰ ਕੁੜੀ ਨਹੀਂ ਛੱਡ ਦੇ।
ਤੇ ਸਾਨੂੰ ਵੀ ਛੱਡ ਦੇ, ਕੱਲਾ ਵੱਡਾ ਹੋ ਜਾ।
ਆਹ
ਫੁੱਫੜ ਜੀ, ਸ਼ਰਾਬ ਤੁਹਾਡੇ ਸਾਹਮਣੇ ਪੀਤੀ ਨਾ, ਤੁਸੀਂ ਆਏ ਸੀ ਨਾ ਮੌਕੇ ਤੇ ਆਏ ਨਾ ਜਦੋਂ ਮੇਰੀ ਮੰਮੀ ਹੋਣੀ ਆਏ, ਤੇ ਕਿੱਦਾਂ ਇਹ ਲੇਟੇ ਮਾਰਦਾ ਪੀ ਪੀ ਕੇ। ਜਦੋਂ ਮਾੜਾ ਜਿਹਾ ਸੋਫੀ ਹੋਇਆ, ਮੈਂ ਤੈਨੂੰ ਪਿਆਰ ਕਰਦਾ, ਉਹ ਅੱਗ ਲੱਗ ਜੇ ਇਹੋ ਜਿਹੇ ਪਿਆਰ ਨੂੰ, ਫੂਕੀ ਲੱਗ ਜੇ, ਜਿਹੜੇ ਪੀ ਕੇ ਪਤਾ ਨਹੀਂ ਲੱਗਦਾ ਵੀ ਮੇਰੀ ਜਨਾਨੀ ਕਿਹੜੀ ਆ।
ਬੋਲ ਹੁਣ।
ਜਦੋਂ ਇੰਨਾ ਪਤਾ ਵਾ ਵੀ ਮੈਂ ਜ਼ਿਆਦਾ ਹੋ ਜਾਣਾ ਤੇ ਕਿਉਂ ਪੀਣੀ ਐ? ਨਾ ਹੀ ਪੀਓ।
ਪੀਂਦਾ ਹੀ ਕਿਉਂ ਆ?
ਉਹ ਚੰਗਾ ਬਾਬਾ ਜੀ, ਤੁਸੀਂ ਆਖੀ ਜਾਂਦੇ ਸਾਰੇ ਮੈਂ ਪੀਤੀ ਤੇ ਮੈਂ ਨਹੀਂ ਪੀਂਦਾ ਗਾਂ, ਤੇ ਹੋਰ ਕੀ ਹੈ?
ਕਿੰਨੀ ਵਾਰ ਕਹੀ ਇਹ ਗੱਲ?
ਇਹ ਤੇ ਅੱਗੇ ਵੀ ਤੂੰ ਇੰਨੀ ਗੱਲ ਤੇ।
ਚੱਲ ਚਾਚੀ, ਜੇ ਇਹ ਗੱਲ ਹੈ ਨਾ, ਆ ਲੈ ਤੇਰੇ ਸਿਰ ਦੀ ਸਹੁੰ ਹੀ ਆ, ਅੱਜ ਤੋਂ ਬਾਅਦ ਨਹੀਂ ਪੀਂਦਾ।
ਆ ਮੈਨੂੰ ਰੰਡਾ ਕਰਦੇ, ਮੈਨੂੰ ਰੰਡਾ
ਚੱਲ ਅੱਛਾ,
ਲੈ।
ਕਰਦੇ ਹੁਣ।
ਮੈਂ ਮਰ ਵੀ ਜਾਊਂ ਤੇ ਕੋਈ ਨਹੀਂ, ਮੈਂ ਹੋ ਗਈ ਸਿਆਣੀ, ਬੁੱਢੜੀ ਹੋ ਗਈ ਆ। ਇਹ ਤੇ ਆਪਣਾ ਘਰ ਵਸਾਉਣ ਚੱਜ ਨਾ, ਮੇਰੀ ਕੋਈ ਗੱਲ ਨਹੀਂ।
ਆ ਮੇਰੇ ਹੱਥ ਲੂਹ ਹੋ ਗਏ।
ਕੋਈ ਨਹੀਂ, ਤੁਹਾਡੀ ਧੀ ਆ, ਪਕਾਊਗੀ, ਤੁਸੀਂ ਖਾਇਓ ਦੋਵੇਂ ਜਾਣੇ।
ਉਹ ਚੰਗਾ ਬਾਬਾ, ਤੁਹਾਡੀ ਦੋਵਾਂ ਦੀ ਸਹੁੰ ਲੱਗੇ ਮੈਂ ਨਹੀਂ ਪੀਂਦਾ। ਹੋਰ ਦੱਸ।
ਦੋਵਾਂ ਨੂੰ ਮਾਰਦਾ ਵਾ ਕਿ ਵੀ ਮੁੜ ਕੇ ਮੈਨੂੰ ਕਹਿਣਗੇ ਤਾਂ ਨਾ ਕੁਛ, ਤੂੰ ਮੈਨੂੰ ਰੰਡੀ ਕਰ ਮੈਂ ਤੈਨੂੰ ਰੰਡਾ ਕਰਦਾ, ਉਹ ਗੱਲ ਹੀ ਹੋਏ ਇਹਦੀ।
ਦਵਿੰਦਰ, ਝੂਠੀਆਂ ਹੀ ਸਹੁੰਆਂ ਖਾਈ ਜਾਂਦਾ, ਝੂਠੀਆਂ ਹੀ ਸਹੁੰਆਂ ਖਾਈ ਜਾਂਦਾ ਵਾ।
ਫਿਰ ਤੁਹਾਨੂੰ ਯਕੀਨ ਹੀ ਹੈ ਨਹੀਂ।
ਉਹ ਆਂਦੇ ਇੱਕ ਬੁੱਢੀ ਸੀ ਕੋਈ ਤੇ ਉਹ ਲੜ ਪਈ ਆਪਣੇ ਬੰਦੇ ਨਾਲ, ਬੰਦੇ ਨੂੰ ਗਾਲਾਂ ਕੱਢੇ, ਆਂਦੀ ਜਾਂ ਤੂੰ ਮਰ ਜਾ ਤੇ ਮੈਂ ਰੰਡੀ ਹੋ ਜਾ, ਤੇ ਗਾਲ ਫੇਰ ਬੰਦੇ ਨੂੰ।
ਜਾਂ ਮੈਂ
ਉਹ ਗੱਲ ਆ, ਤੂੰ ਦੋਵਾਂ ਨੂੰ ਮਾਰ ਸਾਨੂੰ ਤੇ ਤੂੰ ਫੇਰ ਉਦਾਂ ਦਾ ਉਦਾਂ ਹੀ।
ਫਿਰ ਚਾਚੀ ਕਿੱਦਾਂ ਯਕੀਨ ਆਊਗਾ ਤੁਹਾਨੂੰ ਦੱਸੋ, ਮੈਂ ਉਦਾਂ ਕਰ ਲੈਣਾ।
ਯਕੀਨ ਕੀ ਆਉਣਾ ਵਾ ਸਾਡਾ, ਤੂੰ ਹੁੱਕਾ ਪਾਣੀ ਬੰਦ ਕਰਾਤਾ ਨਾ ਉੱਥੇ ਜਾਣ ਤੋਂ ਅਗਲੇ।
ਕਿੱਥੋਂ? ਚੱਲ ਆ ਹੁਣੇ ਚੱਲਦੇ, ਮੈਂ ਨਾ ਕਿਹੜਾ ਤੇਰਾ ਹੁੱਕਾ ਪਾਣੀ ਬੰਦ ਕਰਤਾ ਉੱਥੇ।
ਲੈ।
ਆ ਤੇਰੇ ਗਾੜੀ ਹੱਥ ਜੋੜੇ, ਬਹਿ ਰਮਾਨਾ ਆਪਣੇ ਘਰ ਟਿਕ ਕੇ, ਸਾਨੂੰ ਹੋਰ ਨਾ ਸਤਾ, ਅਸੀਂ ਬੜੇ ਸਤੀ ਤੇਰੇ ਹੱਥੋਂ।
ਨਹੀਂ ਆਂਦੇ ਕਿ ਤੈਨੂੰ ਆਣ ਕੇ ਗੱਲ ਕਰ ਮੇਰੇ ਨਾਲ, ਮੈਂ ਲਾਉਣਾ ਫੋਨ ਉਹਨਾਂ ਨੂੰ ਹੁਣੇ।
ਕਿੰਨੀਆਂ ਗੱਲਾਂ ਕਰ
ਉਹ ਰਹਿਣ ਦੇ ਭਰਾਵਾ।
ਹੋਰ ਕਲੇਸ਼
ਲੈ
ਹੋਰ ਬਿਪਤਾ ਲਗਾਈ ਪਾਉਣ।
ਪਾ।
ਉਹ ਬੜਾ
ਫੇਰ ਮੈਂ ਹਿਸਾਬ ਲਾ ਤੁਸੀਂ ਹੈ ਝੂਠੇ ਤਿੰਨੇ ਜਾਣੇ,
ਹਾਂ,
ਮੰਨੇ ਦਾ ਪਤਾ ਨਾ ਤੈਨੂੰ, ਮੰਨੇ ਦਾ ਪਤਾ ਨਾ, ਉਸੇ ਵੇਲੇ ਲੈ ਕੇ ਆ
ਨਾ ਮੈਨੂੰ ਫੋਨ ਲਾਉਣ ਦਿੰਦੇ।
ਉਹ ਭਰਾਵਾ, ਉਹ ਤੇ ਉਹਨੇ ਤੇ ਫੇਰ ਆ ਜਾਣਾ ਵਾ ਮੇਰਾ ਸਿਰ ਖਾਣ।
ਜਾਂਦੇ ਆ ਮਾਂ ਨੂੰ ਉਹ ਵੀ।
ਉਹਨੇ ਤੇ ਆਣ ਕੇ ਇੱਥੇ ਪੀ ਲਈ ਸੀ ਉਹਨੂੰ ਉਹਨੂੰ ਸਾਂਭ ਕਿਤੇ
ਲੈ ਫੇਰ ਤੁਸੀਂ ਮੈਨੂੰ ਮੱਤਾਂ ਦੇਈ ਜਾਂਦੇ ਜੇ, ਭਤੀਜਾ ਤੁਹਾਡੇ ਕੋਲ ਆਪਣਾ ਸਾਂਭਿਆ ਨਹੀਂ ਜਾਂਦਾ।
ਗੁੱਸੇ ਨਾਲ ਪੀ ਕੇ ਆਇਆ, ਆਂਦਾ ਕਿੱਥੇ ਆ, ਤੈਨੂੰ ਤੇ ਅੰਦਰ ਵਾੜਿਆ, ਚੱਲ ਕੋਈ ਨਹੀਂ ਕਿਤੇ, ਤੇ ਉਹ ਮੁੜ ਕੇ ਸਾਡੇ ਦੁਆਲੇ ਹੋ ਗਿਆ ਜਾ ਕੇ ਕਿਤੇ।
ਨਾ। ਜਦੋਂ ਮੇਰੇ ਗਲ 'ਚ ਰੱਸਾ ਪਾਇਆ ਸੀ ਫਿਰ ਉਹਨੂੰ ਦੁੱਖ ਨਹੀਂ ਸੀ ਲੱਗਣਾ? ਉਹ ਤੇ ਕਿਤੇ ਕਹਿਰ ਚੜਿਆ ਸੀ ਉਹਨੂੰ। ਉਹ ਤੇ ਕਹਿੰਦਾ ਅੱਜ ਇਹਨੂੰ ਮੈਂ ਛੱਡਣਾ ਨਹੀਂ, ਜਾਂ ਇਹ ਹੈ ਨਹੀਂ ਜਾਂ ਮੈਂ ਹੈ ਨਹੀਂ।
ਅੱਜ ਨਹੀਂ ਉਹ ਤੇਰੇ ਵੱਲ ਦੀ ਹੀ ਗੱਲ ਕਰਨੀ, ਅੱਜ ਤੇ ਮੈਂ ਆਪਣੀ ਭਤੀ ਵੱਲ ਦੀ ਗੱਲ ਕਰਨੀ ਆ, ਕਿਉਂ ਵੀ ਤੂੰ ਅੱਤ ਕਰਦਾ ਬਹੁਤ ਜ਼ਿਆਦੀ। ਤੇਰੇ ਵੱਲ ਦੀ ਗੱਲ ਕਰ ਕਰਕੇ ਤੇ ਮੈਂ ਸਾਰੇ ਪਾਸਿਆਂ ਤੋਂ ਬੁਰੀ ਬਣ ਰਹੀ ਆ, ਤੇ ਝੂਠਾ ਤੂੰ ਹੀ ਆ ਸਾਰਾ।
ਆ ਹੁਣ ਇਹਦਾ ਨਸ਼ਾ ਟੁੱਟਾ ਹੀ ਉਹ ਡਿਆ ਹੀ ਆਕੜਾ ਲੈਣ।
ਹੁਣ ਇਹ ਆਕੜ ਲਈ ਜਾਂਦਾ, ਆਕੜ ਵੇਖਣ ਡਿਆ ਮੰਮੀ।
ਓਏ ਆਕੜ ਨਹੀਂ ਲੈਂਦਾ, ਮੇਰੇ ਪੀੜ ਬੜੀ ਹੁੰਦੀ ਲੱਕ 'ਚ,
ਸਰੀਰ ਇਦਾਂ ਹੀ ਹੋਣੀ ਆ, ਸਰੀਰ ਟੁੱਟਣ ਭੱਜਣ ਡਿਆ ਹੀ ਹੁਣ ਇਹਦਾ।
ਲੈ,
ਹੁਣ ਮੁੜ ਕੇ ਜਦੋਂ ਪੀ ਲੈਣੀ ਆ ਨਾ ਰੱਜ ਰੱਜ ਕੇ, ਅਗਲੇ ਦਿਨ ਫਿਰ ਨਾਰਦਾਣੇ ਦੀ ਚਟਨੀ ਕੁੱਟਣ ਡਹਿ ਪੈਣਾ ਵਾ, ਫਿਰ ਕੁੰਡਾ ਡੱਡਾ ਲੱਭਣ ਡਹਿ ਪੈਣਾ ਵਾ ਵੀ ਮੈਨੂੰ ਫੜਾ।
ਕੋਈ ਦੇਹ ਗੋਲੀ ਗਾਲੀ ਹੈਗੀ ਉਹਦੀ।
ਰਘਬੀਰ, ਸੌ ਹੱਥ ਰੱਸਾ ਸਿਰੇ ਤੇ ਗੰਢ, ਸ਼ਰਾਬ ਹੀ ਛੱਡ ਦੇ ਤੇ ਆਪਣਾ ਘਰ ਬਚਾ ਲਾ। ਤੈਨੂੰ ਮੈਂ ਸਿੱਧੀ ਗੱਲ ਦੱਸਦਾ ਹੀ ਹਾਂ, ਤੇ ਸਾਨੂੰ ਨਾ ਬਣਾ ਬੁਰਿਆ ਉਹਨਾਂ ਤੋਂ।
ਅਸੀਂ ਕੋਈ ਏਡੇ ਸਮਝਾਉਣ ਯੋਗ ਨਹੀਂ ਹੈਗੇ, ਸਾਨੂੰ ਤੇ ਆਪ ਕਹਿ ਦਿੰਦੇ ਤੇਰੇ ਵਰਗੇ ਵੀ ਤੁਹਾਨੂੰ ਅਕਲ ਨਹੀਂ ਹੈਗੀ, ਪਰ ਅਸੀਂ ਫੇਰ ਸ਼ਰਮਿੰਦਿਆਂ ਵਾਂਗੂ ਆ ਜਾਂਦੇ, ਸਾਨੂੰ ਦੁੱਖ ਆਉਂਦਾ ਹੀ ਉਹ।
ਹਾਂ ਚੱਲ ਚੱਲੀਏ,
ਬਹਿ ਜਾ ਚਾਚਾ, ਚਾਹ ਤੇ ਪੀ ਲਾ।
ਚਾਹ ਪੀਤੀ ਆ ਅਸੀਂ, ਚਾਹ ਦੀ ਨਹੀਂ ਸਾਨੂੰ ਲੋੜ ਹੈਗੀ ਭਰਾਵਾ।
ਲੈ।
ਅਸੀਂ ਕੈਨੇਡਾ ਚੋਂ ਆਏ ਆ, ਇੱਥੋਂ ਤੇ ਆਏ।
ਚੱਲ ਭੂਆ ਬਹਿ ਜਾ, ਬਣਾ ਦੇਣੀ ਘੁੱਟ।
ਨਹੀਂ ਪੁੱਤ ਰਹਿਣ ਦੇ, ਕੋਈ ਨਹੀਂ, ਚਾਹ ਪੀਤੀ ਹੈ ਜੀ।
ਉਹ ਤੁਹਾਡੇ ਬਹਾਨੇ ਨਾਲ ਮੈਨੂੰ ਵੀ ਘੁੱਟ ਚਾਹ ਮਿਲ ਜੂਗੀ ਹੁਣ।
ਤੇ ਕੀ ਗੱਲ ਸਵੇਰ ਦੀ ਮਿਲੀ ਨਹੀਂ ਤੈਨੂੰ ਚਾਹ?
ਉਹ
ਭਰਾਵਾ ਤੇਰੇ ਵਾਸਤੇ ਦੁੱਧ 'ਚ ਪੱਤੀ ਵਾਧੂ, ਜੇ ਦਹੀਂ ਖਾ, ਦੁੱਧ ਪੀ, ਹਰੀਆਂ ਸਬਜ਼ੀਆਂ ਖਾ, ਜਿੰਨੀਆਂ ਮਰਜ਼ੀ ਰੋਟੀਆਂ ਖਾ, ਆ ਗੰਦ ਗਲੋਂ ਲਾ ਦੇ ਸ਼ਰਾਬ ਦਾ।
ਚੰਗਾ ਚਾਚੀ, ਕਹਿ ਤੇ ਦਿੱਤਾ, ਨਹੀਂ ਪੀਂਦਾ ਹੁਣ।
ਇਹ ਚੀਜ਼ਾਂ ਉਹ ਬੰਦੇ ਨੂੰ ਮਿਲਦੀਆਂ ਜਿਹੜਾ ਖਾਣ ਦੇ ਲਾਇਕ ਹੋਵੇ।
ਉਹ ਚੰਗਾ ਬਾਬਾ ਚੰਗਾ।
ਸਭ ਕੋ ਪਿਆ ਵਾ, ਬਦਾਮ ਕਾਜੂ ਵਾਧੂ ਪਏ, ਉਹ ਤੇ ਖਾਣੇ ਨੀ, ਚੱਜ ਦੀ ਚੀਜ਼ ਤੇ ਆਪਾਂ ਖਾਣੀ ਨੀ, ਮੂੰਹ ਤੇ ਪੀਣਾ ਵਾ।
ਨਾ ਫਿਰ ਐਦਾਂ ਦੀਆਂ ਗੱਲਾਂ ਕਰਦੀ ਆ, ਫਿਰ ਮੈਨੂੰ ਗੁੱਸਾ ਚੜਦਾ ਹੀ।
ਆਹੋ।
ਸੱਚ ਕਹਿੰਦੀ ਆ, ਸੱਚ
ਸੱਚ ਵਾਗੇ
ਤੁਸੀਂ ਵੀ ਨਾਲ ਹੀ ਉਹਦੇ ਰਲ ਜਾਂਦੇ ਜੇ।
ਸੱਚ ਆਖਾਂ ਤੇ ਭੱਜਣ ਖਾਖਾਂ, ਡਰਦੀ ਸੱਚ ਨਾ ਆਖਾਂ। ਉਹ ਗੱਲ ਵਾ, ਜੇ ਸੱਚ ਕਹਿੰਦੀ ਤੈਨੂੰ ਮਿਰਚਾਂ ਲੱਗਦੀਆਂ।
ਕੁੰਦੀ ਚੱਜ ਨਾਲ ਨਹੀਂ, ਫੇਰ ਲੜਾਈ ਪੈਂਦੀ ਘਰ 'ਚ।
ਆ ਵੇ ਭਰਾਵਾ, ਚੁੱਪ ਕਰ ਜਾ ਹੁਣ। ਹੁਣ ਕਦੇ ਅੱਜ ਨਾ ਕਦੇ ਚੱਲ ਜੀ ਹੁਣ ਪੀਣ।
ਚੰਗਾ, ਨਹੀਂ ਜਾਂਦਾ।
ਆਹੋ, ਹੁਣ ਸਹੁੰ ਵੀ ਸਾਡੀ ਖਾਧੀ ਓ ਨਾਲੇ ਤੂੰ।
ਚੰਗਾ ਚੰਗਾ, ਨਹੀਂ ਮਾਰਦਾ ਤੁਹਾਨੂੰ ਏਡੀ ਛੇਤੀ ਮੈਂ।
ਨਾ ਕੀ ਤਮਾਸ਼ਾ ਲਾਇਆ ਸੀ ਉਹਨਾਂ ਸਾਹਮਣੇ?
ਕਿੰਨਾ ਸਾਹਮਣੇ?
ਕੀ ਤਮਾਸ਼ਾ ਲਾਇਆ?
ਤਮਾਸ਼ੇ ਤੇ ਤੂੰ ਲਾਇਆ, ਚੰਗੀ ਭਲੀ ਸਵੇਰ ਦੀ ਗੱਲਾਂ ਕਰਨੀ ਆ, ਜੇ ਉਹ ਆ ਗਏ ਤੇ ਤੂੰ ਵੱਖਰਾ ਹੀ ਡੈਪੀ।
ਕੀ ਮੈਂ ਉਹਨਾਂ ਨੂੰ ਵੇਖ ਕੇ ਨਹੀਂ ਡਈ, ਮੈਂ ਏਦਾਂ ਦੀ ਹੀ ਸਵੇਰ ਦੀ। ਤੁਹਾਨੂੰ ਸਮਝ ਚ ਭੁਲੇਖਾ ਲੱਗ ਜਾਂਦਾ ਵਾ, ਤੁਹਾਨੂੰ ਇੰਨਾ ਨਹੀਂ ਪਤਾ ਵੀ ਮੇਰੀ ਜਨਾਨੀ ਰੁੱਸੀ ਆ ਤੇ ਮੈਂ ਕੀ ਕਹਿਣਾ ਕੀ ਨਹੀਂ, ਬੰਦਾ ਮਾਫੀ ਮੰਗ ਲੈਂਦਾ ਵਾ। ਕਿੰਨੀ ਲਾਹਣ ਡੱਫੀ ਆ।
ਤੇ ਜੇ ਰੁੱਸੀ ਤੇ ਜਿਹੜੇ ਦੋ ਪਰੌਂਠੇ ਰੱਖ ਤੇ ਆਲੂ ਵਾਲਾ ਇੰਨਾ ਮੱਖਣ ਦਾ ਢੇਰਾ ਨਾਲ ਦਹੀਂ, ਮੈਂ ਕਿਹਾ ਪਿਆਰ ਨਾਲ ਖਵਾਲੀ ਜਾਂਦੀ ਮੈਨੂੰ।
ਆਹੋ, ਪਿਆਰ ਨਾਲ ਖਵਾਲੀ ਜਾਂਦੀ ਆ। ਮੱਥਾ ਤੇ ਡੰਮਣਾ ਸੀ ਨਾ, ਨਹੀਂ ਤਾਂ ਲੋਕਾਂ ਨੇ ਆਖਣਾ ਸੀ ਖਸਮ ਨੂੰ ਰੋਟੀ ਵੀ ਨਹੀਂ ਖਵਾਲੀ।
ਚੱਲ ਗੁੱਸਾ ਥੁੱਕ, ਦਿਨ ਵਾਰ ਆਉਂਦਾ, ਚੱਲ ਅੱਜ ਸੂਟ ਸਾੜੀ ਲਾਈ ਤੇਰੇ ਵਾਸਤੇ ਵੀ ਵਧੀਆ ਜੇ।
ਮੈਨੂੰ ਨੀ ਚਾਹੀਦਾ ਤੁਹਾਡੇ ਸੂਟ, ਸੂਟਾਂ ਤੋਂ ਮੈਂ ਉਦਾਂ ਹੀ ਚੰਗੀ ਆ।
ਹੱਦ ਵਾਲੀ ਗੱਲ ਵਾ ਯਾਰ, ਜਿਹੜਾ ਤੇ ਵੇਖੋ ਸੜਿਆ ਹੀ ਪਈ ਜਾਂਦਾ ਅੱਜ। ਐਡਾ ਕਿਹੜਾ ਮੈਂ ਗੁਨਾਹ ਕਰਤਾ ਕੱਲ? ਮੈਨੂੰ ਤੇ ਕੋਈ ਚੇਤਾ ਵੀ ਨਹੀਂ ਐਡਾ ਖਾਸ। ਇੰਨਾ ਮੈਨੂੰ ਪਤਾ ਲੱਗਣਾ ਕਿ ਸਰੀਰ ਮੇਰਾ ਟੁੱਟਣ ਭੱਜਣ ਡਿਆ ਵਾ। ਪਤਾ ਨਹੀਂ ਸ਼ਰਾਬ ਨਾਲ ਟੁੱਟਣ ਭੱਜਣ ਡਿਆ ਈ ਉਹ ਕਿ ਇੰਨਾ ਮੈਨੂੰ ਕੁੱਟਿਆ ਮਾਰਿਆ ਈ ਉਹ। ਲਾਉਣਾ ਵਾ ਘੜੀ ਕੁ ਤੱਕ ਹਿਸਾਬ ਕਿਤਾਬ, ਵੇਹਨਾ ਵਾ ਕੋਹ ਨਾ ਕੋ।
ਵੇਖਾਂ ਤੇ ਸਹੀ, ਬੜਾ ਫੋਨ ਲਾ ਕੇ ਸੱਦਿਆ ਇਹਨਾਂ ਨੇ ਮੈਨੂੰ। ਦੱਸ ਮੈਂ ਕੀ ਪੁਆੜੇ ਪਾਤੇ ਆ? ਪੁੱਛਦੀ ਇਹਨਾਂ ਨੂੰ ਜਾ ਕੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਠੀਕ ਠਾਕ?
ਠੀਕ ਠਾਕ, ਵਧੀਆ।
ਬਹਿ ਜਾ।
ਬੈਠੀ ਆ ਤੇ ਪਹਿਲਾਂ ਮੈਨੂੰ ਦੱਸੋ ਵੀ ਕੀ ਆ, ਮੈਂ ਕੀ ਪਾਤਾ ਤੁਹਾਡਾ, ਕੀ ਚੁੱਕ ਕੇ ਲੈ ਗਈ ਆ ਮੈਂ?
ਕੀ ਹੋ ਗਿਆ ਫੇਰ, ਲੜ ਕੇ ਆ ਗਈ ਆ ਹੁਣ?
ਮੈਂ ਉੱਥੇ ਤੇ ਸਭ ਕੁਝ ਠੀਕ ਠਾਕ ਹੀ ਆ, ਮੈਨੂੰ ਇੱਥੇ ਤਾਂ ਦੱਸੋ। ਚਾਚੀ ਨੇ ਫੋਨ ਕੀਤਾ ਮੈਨੂੰ ਕਿ ਤੇਰੇ ਕਰਕੇ ਲੜਾਈਆਂ ਪਈਆਂ।
ਤੇਰੇ ਕਰਕੇ ਲੜਾਈ ਪਈ ਆ? ਕਿੱਥੇ ਲੜਾਈ ਪੈ ਗਈ ਆ?
ਇੱਥੇ ਤਾਂ ਕਹਿੰਦੇ ਬਹੁਤ ਕੁਛ ਹੋ ਗਿਆ ਵਾ। ਲੈ, ਪਤਾ ਹੀ ਨਹੀਂ ਤੈਨੂੰ ਕੁਛ ਵੀ।
ਆ ਘੜੀ ਕੁ ਪਹਿਲਾਂ ਦੁਪਹਿਰੇ ਦੀ ਚਾਚੀ ਆਈ, ਉਹ ਮੇਰੇ ਦੁਆਲੇ ਹੋ ਗਈ ਸੀ, ਤੇਰੇ ਕਰਕੇ ਲੜਾਈ ਪਈ ਆ। ਹੁਣ ਤੂੰ ਆ ਗਈ ਆ, ਇਹ ਮੇਰੇ ਕਰਕੇ ਲੜਾਈ ਪਈ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ ਲੜਾਈ ਪਈ ਕਿਹਦੇ ਕਰਕੇ ਆ। ਆ ਸਾਡਾ ਘਰ ਵਾ ਕਿ ਜੰਗ ਦਾ ਮੈਦਾਨ ਵਾ, ਜਿਹੜਾ ਨਹੀਂ ਉਹ ਲੜਾਈ ਦੀਆਂ ਗੱਲਾਂ ਕਰੀ ਜਾਂਦਾ।
ਮੈਨੂੰ ਤੇ ਇਹੋ ਲੱਗੀ ਜਾਂਦਾ ਵਾ।
ਨੀ ਕੁੜੀਏ, ਆਈ ਆ ਨਾ ਤੇ ਪਾਣੀ ਧਾਣੀ ਪੀ ਲਾ, ਕਿ ਇਹਨੂੰ ਸੱਤ ਕੁ ਸੱਤ ਕਰ ਲਾ। ਤੂੰ ਆਉਂਦੇ ਹਾਂ ਗੱਲਾਂ ਛੋ ਕੇ ਬਹਿ ਗਈ ਆ। ਅੱਗੇ ਘੱਟ ਲੜਾਈ ਪਈ ਆ ਭਲਾ?
ਆਹੋ, ਇਹੀ ਤੇ ਭਾਬੀ ਮੈਂ ਪੁੱਛਣ ਆਈ ਆ ਵੀ ਮੈਂ ਕੀ ਚੁੱਕ ਕੇ ਲੈ ਗਈ ਇੱਥੋਂ ਜਿਹੜਾ ਮੈਨੂੰ ਕਹਿਤਾ।
ਸੱਤ ਸੱਤ ਤੇ ਕਰ ਲਾ ਭਾਬੀ ਆਪਣੀ ਨੂੰ।
ਅੱਛਾ।
ਤੇ ਫੋਨ ਲਾ ਲਾ ਕੇ ਮੈਨੂੰ ਕੀ ਕੁਛ ਸੁਣਾਇਆ ਪਤਾ ਤੁਹਾਨੂੰ? ਲੜਾਈਆਂ ਪਵਾਤੀਆਂ, ਤਲਾਕ ਹੋ ਚੱਲੇ, ਕਈ ਕੋ ਹੋ ਚੱਲੇ, ਉਹ ਲੈ ਚੱਲੇ, ਫਲਾਨਾ ਕਰ ਦੇਣ ਲੱਗੇ।
ਤੂੰ ਲਾਇਆ ਫੋਨ?
ਇਹੋ ਜਿਹੇ ਕੀ ਕਰਤਾ ਸੀ ਮੇਰੇ ਮਗਰੋਂ?
ਨਹੀਂ, ਤੁਹਾਡਾ ਦਿਮਾਗ ਮੋਟਾ ਵਾ। ਕਹਿਣ ਤੇ ਡਈ ਚਾਚੀ ਨੇ ਫੋਨ ਕੀਤਾ, ਚਾਚੀ ਨੇ ਫੋਨ ਕੀਤਾ, ਤੇ ਤੁਹਾਨੂੰ ਫੇਰ ਨਹੀਂ ਪਤਾ ਲੱਗਦਾ ਭਲਾ?
ਕੋਈ ਨਹੀਂ, ਹੌਸਲਾ ਕਰ, ਚਾਚੀ ਨੂੰ ਵੀ ਪੁੱਛ ਲੈਣ ਕੀ ਗੱਲ ਹੋਈ ਆ।
ਲੜਾਈ ਤੇਰੇ ਕਰਕੇ ਪਈ, ਤੂੰ ਮੰਗਦੀ ਹਾਂ ਨਾ ਸੂਟ, ਉਸੇ ਸੂਟਾਂ ਤੋਂ ਲੜਾਈ ਪਈ। ਮੇਰੀ ਭੈਣ ਚਲ ਗਈ, ਮੇਰੀ ਭੈਣ ਚਲ ਗਈ, ਇਹ ਤੂੰ ਉਹਨੂੰ ਸੂਟ ਨਹੀਂ ਖਰੀਦ ਕੇ ਦਿੱਤਾ, ਤੇ ਮੇਰੇ ਗਲ 'ਚ ਇਹਨੇ ਰੱਸਾ ਪਾਇਆ ਸੀ ਅਗਲੇ ਨੇ।
ਵੀਰੇ, ਆ ਕੀ?
ਯਾਰ ਇਹ ਕਹੀ ਜਾਂਦੇ ਪਰ ਮੈਂ ਮੰਨਦਾ ਤੇ ਨਹੀਂ, ਪਰ ਹੋ ਸਕਦਾ ਖਾਧੀ ਪੀਤੀ ਕੋ ਹੋ ਗਿਆ ਤੇ ਮੈਨੂੰ ਤਾਂ ਕੋਈ ਚਿੱਤ ਚੇਤਾ ਨਹੀਂ ਹੁੰਦਾ।
ਰੱਸੇ ਪਾਏ, ਇਹ ਨਹੀਂ ਮੈਂ ਗੱਲ ਤੇ ਯਕੀਨ ਜਿਹਾ ਕਰ ਸਕਦੀ।
ਉਹ ਇਹ ਇਹੀ ਆਖੀ ਜਾਂਦੀ, ਚਾਚੀ ਵੀ ਆਖੀ ਜਾਂਦੀ ਆ।
ਗਲਤੀ ਹੋ ਗਈ ਮੇਰੇ ਕੋਲ, ਮੈਂ ਪਹਿਲਾਂ ਕੈਮਰਾ ਲਾਉਣਾ ਸੀ, ਤੇ ਫੇਰ ਇਹਨੂੰ ਕਹਿਣਾ ਮੈਨੂੰ ਫਾਹ ਦੇ, ਤੇ ਫੇਰ ਤੁਹਾਨੂੰ ਯਕੀਨ ਆ ਜਾਂਦਾ। ਤੇ ਜੇ ਮੈਂ ਮਰ ਜਾਂਦੀ ਨਾ ਤੇ ਅਗਲੇ ਦਿਨ ਹੀ ਘਰ ਦਾ ਮਾਹੌਲ ਚੇਂਜ ਹੋ ਜਾਣਾ ਸੀ, ਤੇ ਫੇਰ ਤੇਰੇ ਵਰਗੀ ਨੇ ਆਖਣਾ ਸੀ ਵੀ ਭਾਬੀ ਮੇਰੀ ਕਿਉਂ ਮਰ ਗਈ ਆ, ਤੇ ਫੇਰ ਤੈਨੂੰ ਪਤਾ ਲੱਗ ਜਾਣਾ ਸੀ ਵੀ ਇਹਨੇ ਗੱਲ 'ਚ ਮੇਰੇ 'ਚ ਰੱਸਾ ਪਾਇਆ ਸੀ।
ਲੈ ਭਾਬੀ, ਮਰਨ ਵਾਲੀ ਗੱਲ ਤੂੰ ਛੱਡ ਦੇ, 7000 ਤੇ ਦਿੱਤਾ ਨਹੀਂ ਗਿਆ ਤੇ ਮਰਨ ਵਾਲੀ ਐਡਾ ਘਰ ਬਾਰ ਛੱਡ ਕੇ ਮਰਨਾ ਸੀ।
ਉਹ ਚੱਲ। ਇਹ ਹੱਥ ਨਾਲ ਐਡੇ ਵੱਡੇ ਮੈਂ ਡੇਲਾ ਨਾ ਮੇਰਾ ਕੱਢਦੀ, ਜਾਂ ਪਾਣੀ ਪਿਆਲ ਕੁੜੀ ਨੂੰ, ਚਾਹ ਚੂ ਪਿਆਲ, ਬਾਅਦ ਚ ਕਰ ਲੈਨੇ ਆ।
ਵਿੱਚੇ ਹੀ ਬਸ ਮਖੌਲ ਸੋਚਦਾ ਤੈਨੂੰ ਤੇ ਹਨਾ ਵੀ ਬਸ ਮਖੌਲ ਕਰ ਲਾਂ ਪਹਿਲਾਂ ਇਹਨੂੰ ਮੈਂ।
ਮਰਜ਼ੀ ਆ, ਸੋਨੇ ਦੀਆਂ ਪਾ ਕੇ ਆਈ ਆ।
ਉਦਣ ਦੀਆਂ ਪਾਈਆਂ ਭਰਾਵਾ, ਨਹੀਂ ਲਾਈਆਂ ਮੈਂ।
ਉਹ ਨਾ ਪਾ ਕੇ ਆ ਤੇਰੇ ਕਿਨੇ ਗੁੱਟ ਵੱਢ ਲੈਣੇ ਆ, ਉਂਗਲਾਂ ਵੀ ਭਰੀਆਂ ਛਾਪ ਸੋਨੇ ਨਾਲ। ਤੂੰ 50 ਵਾਰੀ ਤੈਨੂੰ ਸਮਝਾਇਆ ਕਿ ਬੱਸੇ ਆਉਣੀ ਹੁੰਨੀ ਆ ਤੇ ਆ ਲਾ ਗਿਆ ਕਰ ਸਮਾਨ ਜਿਹਾ ਆਪਣਾ।
ਕੋਈ ਨੀ ਗਰਦਨ ਲੱਗਾ ਕੋਈ ਵੀ।
ਇੱਥੇ ਤਾਂ ਲੋਕੀ 10 ਰੁਪਈਆਂ ਦੀ ਚੀਜ਼ ਪਿੱਛੇ ਬੇਈਮਾਨ ਹੋ ਜਾਂਦੇ ਆ। ਆ ਤੂੰ ਦੋਵਾਂ ਤਿੰਨਾਂ ਤੋਲਿਆਂ ਦੀ ਚੂੜੀਆਂ ਪਾ ਕੇ ਆ ਗਈ ਆ।
ਆਹੋ।
ਅੱਜ ਪਾਈ, ਮੁੜ ਕੇ ਨਾ ਪਾ ਕੇ ਆਵੀਂ।
ਤੇ ਹੁਣ ਮੈਨੂੰ ਦੱਸ ਵੀ ਕਰਨਾ ਕੀ ਆ, ਇੰਨਾ ਕਲੇਸ਼ ਪਾਇਆ ਜਿਹੜਾ ਘਰ।
ਕੁਛ ਨਹੀਂ ਕਰਨਾ ਕੀ ਆ, ਤੈਨੂੰ ਪਤਾ ਹੀ ਆ ਬਸ ਘੜੀ ਦੀ ਘੜੀ।
ਨਾ ਮੇਰੀ ਗੱਲ ਸੁਣ ਵੀਰੇ, ਸੱਚੀ ਤੈਨੂੰ ਕੁਛ ਨਹੀਂ ਪਤਾ ਵੀ ਤੂੰ ਕੀ ਕੁਛ ਕੀਤਾ ਵਾ?
ਜੇ ਮੈਨੂੰ ਪਤਾ ਹੁੰਦਾ।
ਚਾਚੀ ਨੇ ਮੈਨੂੰ ਫੋਨ ਲਾ ਕੇ ਪਤਾ ਕਿੱਦਾਂ ਕਿੱਦਾਂ ਗੱਲਾਂ ਕਹੀਆਂ, ਮੈਂ ਕਿਹਾ ਪਤਾ ਨਹੀਂ ਉੱਥੇ ਕੀ ਹੋ ਗਿਆ ਵਾ।
ਇਹ ਕਿਹੜਾ ਚਾਚੀ ਵੱਢਣੀ ਪੈਣੀ ਕਿਸੇ ਨੇ ਆਪਦੀ ਮੈਨੂੰ। ਗੱਲ ਕੋਈ ਹੁੰਦੀ ਸਾਡੇ ਘਰ 'ਚ ਪਹਿਲਾਂ ਤਾਰਾਂ ਖੜਕਾ ਦਿੰਦੀ ਆ। ਹੁਣ ਆਖੀ ਜਾਂਦੀ ਮੇਰਾ ਹੁੱਕਾ ਪਾਣੀ ਬੰਦ ਕਰਾਤਾ ਤੂੰ ਮੇਰੇ ਪੇਕੇ। ਮੈਂ ਦੱਸ ਕੀ ਕਹਿਤਾ ਇਹਨਾਂ ਨੂੰ ਕਿ ਜਾਂ ਤਾਂ ਮੈਂ ਰਾਸ਼ਨ ਕਾਰਡ ਤੋਂ ਨਾ ਕਟਾਤਾ ਵਾ।
ਇਹੋ ਜਿਹਾ ਕੀ ਹੋ ਗਿਆ ਵਾ? ਮੈਨੂੰ ਵੀ ਫੋਨ ਲਾ ਕੇ ਕਹਿੰਦੇ ਤੂੰ ਘਰੇ ਆ, ਤੇਰੇ ਕਰਕੇ ਬਹੁਤ ਫਸਾਦ ਪਏ ਆ।
ਕੋਈ ਨਹੀਂ, ਮਾਰਦੇ ਆ ਚਾਚੀ ਨੂੰ ਘੜੀ ਨੂੰ ਮਾਰਦੇ, ਤੂੰ ਚਾਹ ਚੂ ਪੀ ਪਹਿਲਾਂ।
ਚਾਹ ਪੀਣੀ? ਚਾਹ ਤੇ ਮੈਂ ਪੀ ਲਈ ਆ, ਮੈਨੂੰ ਪਤਾ ਮੈਂ ਕਿੰਨੇ ਗੁੱਸੇ ਚ ਆਈ ਆ।
ਚੱਲ ਗੁੱਸਾ ਠੰਡਾ ਕਰ, ਮੈਂ ਅਟੈਕ ਨਾ ਕਰਾ ਲਈ ਐਵੇਂ ਨਿੱਕੇ ਨਿੱਕੇ ਨਿਆਣੇ ਰੋਲ ਜਾਏਂਗੀ ਮਗਰ।
ਹਾਂ, ਤੈਨੂੰ ਤੇ ਬਸ ਹਰ ਟਾਈਮ ਮਜ਼ਾਕ ਹੀ ਮਜ਼ਾਕ ਹੀ ਸੋਚਦਾ ਤੂੰ ਤੇ, ਕੀ ਕਹਿੰਦੇ ਹੁੰਦੇ, ਰੋਂਦੇ ਨੂੰ ਵੀ ਹਸਾਉਣ ਵਾਲਾ ਵਾ।
ਲੈ ਹੁਣ ਤੇਰਾ ਗੁੱਸਾ ਤੇ ਠੰਡਾ ਕਰਨਾ ਕਿ ਨਹੀਂ?
ਕਰਨਾ ਤੂੰ ਮੇਰਾ ਏਦਾਂ ਠੰਡਾ ਹੋ ਜਾਣਾ।
ਤੇ ਹੋਰ।
ਹਾਏ, ਕੰਨਾਂ 'ਚ ਰੂੰ ਲਿਆ ਵਾ ਤੁਸੀਂ? ਬਾਹਰ ਸੁਣਦਾ ਨਹੀਂ ਕਿੰਨਾ ਰੌਲਾ ਪੈਣ ਡਿਆ ਵਾ?
ਕੀ ਹੋ ਗਿਆ ਹੁਣ?
ਹੋਣਾ ਕੀ ਆ, ਆ ਗਈ ਉਹ ਵਨੀਤ।
ਅਮਨੀਤ ਆ ਗਈ ਤਾਂ ਆਪਣੇ ਘਰ ਆਈ ਹੋਊਗੀ ਕਿ ਅਸੀਂ ਹੁਣ ਕੀ ਆਖਾਂ।
ਘਰ ਆਈ ਆ, ਉਹ ਤੇ ਆਉਂਦੇ ਰੌਲਾ ਪਾਉਣ ਡਏ ਕਿਤੇ ਜਿੱਦਾਂ ਲੜਨ ਡਏ, ਤੇ ਮੈਨੂੰ ਤਾਂ ਕੋਈ ਸਮਝ ਨੀ ਲੱਗਣ ਡਈ ਵੀ ਕੀ ਬਣ ਡਿਆ ਉਹਨਾਂ ਦੇ ਘਰ।
ਨੇ ਕਿਹਨਾਂ ਡਈ ਰੌਲਾ ਪਾਉਣ? ਬਲਜੀਤ
ਰਘਬੀਰ ਨਾ।
ਰਘਬੀਰ ਨਾਲ ਡਈ ਆ?
ਆਹੋ।
ਉਹ ਆਂਦੀ ਹੋਣੀ ਆ ਵੀ ਤੂੰ ਸ਼ਰਾਬ ਕਿਉਂ ਪੀਨਾ, ਇਹੋ ਗੱਲ ਆਂਦੀ ਹੋਣੀ, ਸਮਝਾਉਣ ਡਈ ਹੋਣੀ ਆ।
ਮੈਨੂੰ ਨਹੀਂ ਪਤਾ ਕੀ ਆਂਦੀ ਤੇ ਕੀ ਨਹੀਂ ਆਂਦੀ, ਰੌਲਾ ਬਹੁਤ ਜ਼ਿਆਦਾ ਪੈਣ ਡਿਆ ਈ ਓ। ਹੁਣ ਦੱਸਦੇ ਜਾਣਾ ਵਾ ਕਿ ਜਾਂ ਰਹੀਏ ਆਪਣੇ ਘਰੇ ਹੀ?
ਤੇ ਜਾ ਉਹ ਵੇਖ ਫਿਰ ਭਲਾ ਕੇ।
ਮੁੜ ਕੇ ਫੇਰ ਉਹਨਾਂ ਨੇ ਕਹਿਣਾ ਤੂੰ ਆ ਗਈ ਵਿੱਚ ਹੋਰ, ਤੂੰ ਆ ਗਈ ਵਿੱਚ ਹੋਰ, ਜਿੱਦਾਂ ਅੱਗੇ ਜਾਂਦੇ ਤੇ ਕਹਿ ਦਿੰਦੇ ਵਿੱਚ ਆ ਜਾਂਦੀ ਭੂਆ।
ਤੇ ਨਾ ਜਾ ਫਿਰ, ਨਾ ਰਹਿਣ ਦੇ, ਵੇਖ ਤੇਲ, ਵੇਖ ਤੇਲ ਦੀ ਧਾਰ ਵੇਖ।
ਪਰ ਬਹੁਤ ਜ਼ਿਆਦਾ ਬੋਲਣ ਡਈ ਆ ਉਹ। ਉਹਦੇ ਕੋਲ ਨਾ ਕੋਈ ਪਰਸ, ਨਾ ਕੋਈ ਲਿਫਾਫਾ, ਕੁਛ ਨਹੀਂਗਾ, ਨਾ ਮੋਬਾਈਲ ਹੀ ਆ ਉਹਦੇ ਕੋਲ, ਕੁਛ ਵੀ ਨਹੀਂ ਹੈਗਾ।
ਉਹਦੇ ਚੜੇ ਘੋੜੇ ਸਵਾਰ ਆ ਗਈ ਫਿਰ ਲੱਗਦੀ।
ਇਹ ਨਹੀਂ ਪਤਾ ਪਿੱਛੋਂ ਆਪਣੇ ਘਰੋਂ ਲੜ ਕੇ ਆਈ ਉਹ, ਇਹ ਨਹੀਂ ਪਤਾ ਵੀ ਰਘਬੀਰ ਨਾਲ ਲੜਦੀ ਆ।
ਅੰਦਰ ਵਾ, ਅੰਦਰ ਦੇ ਅੰਦਰ।
ਆਵੇ ਬਾਹਰ ਵਿਹੜੇ 'ਚ ਆ ਜਾਓ।